ਸਾਡਾ ਸਿੱਧੀ ਸਦਿੱਕ ਨਾ ਜਾ। ਉਹਨਾਂ ਬੱਚਿਆਂ ਨੂੰ ਕਚਹਿਰੀ ਦੇ ਵਿੱਚ ਜਦੋਂ ਲਿਆਂਦਾ ਗਿਆ ਹੈ ਤੇ ਸਜ਼ਾ ਦਿੱਤੀ ਗਈ ਹੈ। ਸਜ਼ਾ ਕਿਹੜੀ ਦਿੱਤੀ ਗਈ ਹੈ? ਉਸ ਵਕਤ ਤੇ ਗੁਰਮੁਖ ਪਿਆਰੇ, ਜਿਸ ਤਰ੍ਹਾਂ ਅੱਜ ਕੱਲ੍ਹ ਜੱਜ ਸਜ਼ਾ ਦਿੰਦੇ ਆ ਨਾ, ਉਸ ਟਾਈਮ ਤੇ ਜਿਹੜੀ ਸਜ਼ਾ ਹੈ ਉਹ ਕਾਜੀ ਦਿੰਦੇ ਹੁੰਦੇ ਸੀ। ਜਿਹੜਾ ਜਿਸ ਤਰ੍ਹਾਂ ਆਪਾਂ ਸਿੱਖ ਕੌਮ ਦੇ ਵਿੱਚ ਗ੍ਰੰਥੀ ਹੈ ਨਾ, ਇਸ ਤਰ੍ਹਾਂ ਉਹਨਾਂ ਦੇ ਮਸੀਤਾਂ ਦੇ ਵਿੱਚ ਕਾਜੀ ਜਿਹੜੇ ਰੋਜ਼ਾਨਾ ਨਮਾਜ਼ ਪੜ੍ਹਨ ਵਾਲੇ ਲੋਕ ਸੀ, ਉਹ ਸਜ਼ਾ ਦਿੰਦੇ ਹੁੰਦੇ ਸੀ। ਅੱਜ ਵੀ ਤੁਸੀਂ ਜਾ ਕੇ ਦੁਬਈ, ਦੂਜਿਆਂ ਦੇਸ਼ਾਂ ਚੱਲ ਜਾਓ ਤੁਸੀਂ, ਇਸਲਾਮ ਧਰਮ ਵਾਲੇ, ਅੱਜ ਵੀ ਉੱਥੇ ਸਜ਼ਾ ਇਸ ਤਰ੍ਹਾਂ ਹੀ ਦਿੱਤੀ ਜਾ ਰਹੀ ਹੈ ਕਿ ਜਿਹੜਾ ਕੋਈ ਸਜ਼ਾ, ਜੇ ਕਿਸੇ ਨੇ ਅੱਖ ਕਿਸੇ ਦੀ ਕੱਢਤੀ ਆ ਤੇ ਉਹਦੀ ਅੱਖ ਦੇ ਬਰਾਬਰ ਅੱਖ ਕੱਢੀ ਜਾਂਦੀ। ਜੇ ਕਿਸੇ ਨੇ ਬੰਦਾ ਮਾਰਿਆ ਹੈ ਤੇ ਉਹ ਬੰਦੇ ਦੇ ਬਰਾਬਰ ਜਿਹੜੇ ਬੰਦੇ ਨੇ ਮਾਰਿਆ ਉਹ ਬੰਦੇ ਨੂੰ ਮਾਰਿਆ ਜਾਂਦਾ ਹੈ ਕਟਹਿਰੇ ਦੇ ਵਿੱਚ ਖਿਲਾਰ ਕੇ। ਅੱਜ ਵੀ ਉਹ ਸਜ਼ਾ ਦਿੱਤੀ ਜਾ ਰਹੀ ਹੈ। ਹੁਣ ਇਹਨਾਂ ਨੇ ਸਜ਼ਾ ਸੁਣਾ ਦਿੱਤੀ ਹੈ ਕਾਜੀ ਨੇ ਕਿਹੜੀ, ਕਿ ਇਹਨਾਂ ਬੱਚਿਆਂ ਨੂੰ ਜੀਂਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਜਾਵੇ। ਹੁਣ ਗੁਰਮੁਖ ਪਿਆਰਿਓ, ਛੋਟੇ ਛੋਟੇ ਬੱਚੇ ਨੇ, ਇੱਕ ਕਿੰਨਾ ਹੈ ਸੱਤ ਸਾਲ ਦਾ, ਇੱਕ ਹੈ ਨੌਂ ਸਾਲ ਦਾ। ਤੇ ਬੱਚਿਆਂ ਨੂੰ ਸਜ਼ਾ ਜਦੋਂ ਦਿੱਤੀ ਨਾ, ਅੱਜ ਵੀ ਗੁਰਮੁਖ ਪਿਆਰਿਓ ਕਿਸੇ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ ਤੇ ਫਿਰ ਮਹੀਨਾ ਦੋ ਮਹੀਨਿਆਂ ਨੂੰ ਦਿੱਤੀ ਜਾਂਦੀ ਕਿ ਇਹਦਾ ਇੱਕ ਮਹੀਨੇ ਬਾਅਦ ਬਾਅਦ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇੰਨਿਆਂ ਦਿਨਾਂ ਬਾਅਦ। ਜਦੋਂ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਜ਼ਾ ਦਿੱਤੀ ਨਾ ਕਿ ਤਿੰਨਾਂ ਦਿਨਾਂ ਨੂੰ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਜਾਵੇ, ਜਦੋਂ ਇਹ ਸਜ਼ਾ ਹੋਈ ਤੇ ਹੁਕਮ ਕਰ ਦਿੱਤਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਜਾਵੇਗਾ, ਤਾਂ ਨਾਲ ਇਹ ਹੁਕਮ ਕੀਤਾ ਗਿਆ ਗੁਰਮੁਖ ਪਿਆਰਿਓ ਕਿ ਇਹਨਾਂ ਨੂੰ ਬੱਚਿਆਂ ਨੂੰ ਨਾ ਤਾਂ ਕਿਸੇ ਨੇ ਕੁਝ ਖਾਣ ਵਾਸਤੇ ਦੇਣਾ ਹੈ, ਨਾ ਕੁਝ ਇਹਨਾਂ ਨੂੰ ਪੀਣ ਵਾਸਤੇ ਦੇਣਾ ਹੈ, ਤੇ ਨਾ ਕੁਝ ਕੱਪੜਾ ਇਹਨਾਂ ਨੂੰ ਉੱਤੇ ਲੈਣ ਵਾਸਤੇ ਦੇਣਾ ਹੈ। ਉੱਚੀ ਜਗ੍ਹਾ ਦੇ ਉੱਤੇ ਉਹਨਾਂ ਨੂੰ ਬਿਠਾਇਆ ਗਿਆ ਜਿੱਥੋਂ ਆਲੇ ਦੁਆਲੇ ਜ਼ੋਰ ਦੇ ਨਾਲ ਹਵਾ ਆਉਂਦੀ ਸੀ, ਠੰਡ ਹੈ। ਮਾਤਾ ਗੁਜਰੀ ਤੇ ਬੱਚੇ, ਬੱਚਿਆਂ ਨੂੰ ਕੱਛ ਦੇ ਵਿੱਚ ਲਿਆਏ ਮਾਤਾ ਗੁਜਰੀ ਨੇ। ਠੰਡ ਦਾ ਸਮਾਂ ਹੈ, ਪੋਹ ਦਾ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿੰਨੀ ਕੁ ਠੰਡ ਪੈਂਦੀ ਆ, ਅੱਜ ਕੱਲ੍ਹ ਸਗੋਂ ਘੱਟ ਆ, ਕਹਿੰਦੇ ਉਦੋਂ ਬਹੁਤ ਜ਼ਿਆਦਾ ਪੈਂਦੀ ਸੀ। ਜਦੋਂ ਬੱਚਿਆਂ ਨੂੰ ਠੰਡ ਦੇ ਵਿੱਚ ਉਹਨਾਂ ਨੂੰ ਦਿੱਤਾ ਗਿਆ ਹੈ ਕਿ ਇਹਨਾਂ ਨੂੰ ਉੱਚੀ ਜਗ੍ਹਾ ਦੇ ਉੱਤੇ ਬਿਠਾ ਦਿੱਤਾ ਜਾਵੇ ਜਿੱਥੇ ਖੁੱਲ੍ਹ ਹਵਾ ਵਗੇ, ਤਸੀਹੇ ਦਿੱਤੇ ਗਏ। ਉਸ ਵਕਤ ਤੇ ਸਿੱਖ ਸੀ ਮੋਤੀ ਰਾਮ ਮਹਿਰਾ। ਮੋਤੀ ਰਾਮ ਮਹਿਰਾ, ਜਿਹਨੂੰ ਤੁਸੀਂ ਧੀਰ ਬੋਲਦੇ ਜੇ ਨਾ ਗੁਰਮੁਖ ਪਿਆਰੇ ਪਿੰਡਾਂ ਦੇ ਵਿੱਚ, ਉਹ ਮਹਿਰਾ ਸਿੰਘ ਹੋਇਆ ਹੈ ਮੋਤੀ ਰਾਮ। ਉਹ ਗੁਰੂ ਦਾ ਸਿੱਖ ਸੀ, ਉਹ ਗੁਰੂ ਦਾ ਸਿੱਖ ਸੀ। ਤੇ ਜਦੋਂ ਇਤਿਹਾਸ ਦੇ ਵਿੱਚ ਇਹ ਵੀ ਮਿਲਦਾ ਮਿਲਦਾ ਹੈ ਕਿ ਜਦੋਂ ਬੱਚਿਆਂ ਨੂੰ ਸਜ਼ਾ ਦਿੱਤੀ ਗਈ ਨਾ, ਇਹਨਾਂ ਨੂੰ ਇੰਨੇ ਦਿਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਜਾਵੇਗਾ, ਕਹਿੰਦੇ ਬਸਪਾ ਬੇਗਮ ਸੀ, ਜਿਹੜਾ ਵਜੀਦ ਖਾਂ ਰਾਜਾ ਸੀ ਨਾ, ਉਹਦੇ ਘਰ ਵਾਲੀ ਮਾਂ ਬੇਗਮ ਨੇ ਉੱਤੋਂ ਆਂਦੇ ਉੱਚੇ ਮਹੱਲ ਦੇ ਉੱਤੇ ਖਲੋਤੀ ਸੀ ਤੇ ਉਹਨੇ ਕਿਹਾ, ਉਹਨੇ ਉੱਚੇ ਮਹੱਲ ਦੇ ਉੱਤੋਂ ਕਿਹਾ ਕਿ ਵਜੀਦ ਖਾਂ ਜੀ, ਇਹ ਤੁਸੀਂ ਬੜੀ ਮਾੜੀ ਗੱਲ ਕੀਤੀ ਹੈ। ਤੇ ਥੱਲਿਓਂ ਆਵਾਜ਼ ਦਿੱਤੀ ਕਿ ਤੂੰ ਦਖਲਅੰਦਾਜ਼ੀ ਨਾ ਦੇ, ਤੇ ਉਹਨੇ ਅਗਲੇ ਉੱਤੋਂ ਸਾਂਗ ਉੱਥੇ ਹੀ ਮਾਰੀ ਤੇ ਆਪ ਉਹ ਪੂਰੀ ਹੋ ਗਈ, ਜਿਹੜੀ ਬੇਗਮ ਵਜੀਦ ਖਾਂ ਦੀ।